ਗਲਤ ਗੱਲ ਹੈ। ਪੁਰਾਣਾ ਕੇਸ ਸੀ ਤਾਂ ਦੋ ਨਹੀਂ, ਪੁਰਾਣਾ ਕੇਸ ਸੀ ਤਾਂ ਅੱਗੇ ਪਿੱਛੇ ਇਲੈਕਸ਼ਨ ਟਪਾ ਕੇ ਕਰਦੇ you.
ਤੁਹਾਡੇ ਬੰਦੇ ਨੇ ਆਪ ਮੰਨਿਆ ਵਾ। ਜਿਹਦੇ ਕੋਲ ਕੋਈ ਲਾਇਸੈਂਸ ਬਾਹਰ ਭੇਜਣ ਵਾਸਤੇ ਹੈ ਨਹੀਂਗਾ। ਹੁਣ ਆਪਾਂ ਕਿਸ ਬੇਸ ਤੇ ਫਾਈਲ ਕਰਾਂਗੇ? ਸਾਨੂੰ ਦਰਖਾਸਤ ਹੀ ਹੁਣ ਉਧਰ ਖਿੱਚੂਗਾ ਜੀ।
ਉਹ ਸਾਹਿਬ, ਇਹ ਅਚਨਚੇਤ ਹੈ ਇਲੈਕਸ਼ਨਾਂ ਦੇ ਅੱਜ।
ਮੈਂ ਤੁਹਾਡੀ ਬਿਲਕੁਲ ਗੱਲ ਸਮਝ ਗਿਆ ਵੀ ਹੋ ਸਕਦਾ ਐਫਸੀ ਕਰਕੇ ਇੱਥੇ ਦਰਖਾਸਤ ਦਿੱਤੀ ਹੋਵੇ, ਬਟ ਆਪਾਂ ਦਰਖਾਸਤ ਦੇ ਵਿੱਚ ਬਿਲਕੁਲ ਮੈਰਿਟ ਤੇ ਗਏ ਹਾਂ।
ਤੁਹਾਨੂੰ ਇਹ ਕਹਿਣਾ ਚਾਹੀਦਾ ਹੈ, ਸਹੀ ਤਾਂ ਇਹ ਹੈ।
ਇਸ ਬੰਦੇ ਨੇ ਸਟੇਟਮੈਂਟ ਤੁਹਾਨੂੰ ਪੜ੍ਹਾ ਦੂੰਗਾ ਵੀ ਮੈਂ ਉਸ ਬੰਦੇ ਨੂੰ ਬਾਹਰ ਭੇਜਿਆ ਵਾ, ਬਟ ਇਹਦੇ ਕੋਲ ਲਾਇਸੈਂਸ ਹੈ ਨਹੀਂਗਾ ਜੀ ਕੰਮ ਕਰਨ ਦਾ।
ਐਗਰੀ, ਐਗਰੀ, ਨਹੀਂ, ਐਗਰੀ, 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 ਮੰਨ ਲਈ ਮੈਂ ਤੁਹਾਡੀ ਗੱਲ, ਲੇਕਿਨ ਉਹ ਰਾਤ ਨੂੰ ਕੱਲ ਚੋਣ ਤੋਂ ਅੱਜ ਰਾਤ ਹੀ ਇਨਕੁਆਇਰੀ ਕੰਪਲੀਟ ਹੋ ਕੇ ਪਰਚਾ ਦਰਜ ਹੋਣਾ ਸੀ।
ਜੀ। ਸਾਡੇ ਕੋਲ ਤਾਂ 14 ਦਿਨਾਂ ਦਾ ਮਤਲਬ ਟਾਈਮ ਹੁੰਦਾ ਵੀ ਅਸੀਂ ਕੋਈ ਚੀਜ਼ ਡਿਸਾਈਡ ਕਰਨੀ ਹੈ। ਹੁਣ ਜੇ ਸਾਡੇ ਕੋਲ ਕੋਈ ਕੰਪਲੇਂਟ ਉਹਦੇ ਖਿਲਾਫ ਆ ਗਈ, ਸਾਨੂੰ ਡਿਸਾਈਡ ਕਰਨੀ ਸੀ, ਪਰ ਅਸੀਂ ਕੀਤੀ ਮੈਰਿਟ ਦੇ ਬੇਸ ਤੇ।
ਛੋਟੇ ਵੀਰ, ਛੋਟੇ ਵੀਰ, ਗੱਲ ਇਹ ਹੈ, ਸੱਚ ਅ ਸਮਾਰਟ ਆਫੀਸਰ ਜਦੋਂ ਇੰਨੀ ਸਫਾਈ ਨਾਲ ਝੂਠ ਬੋਲੇਗਾ ਤਾਂ ਗਲਤ ਗੱਲ ਹੈ।
ਨਹੀਂ, ਮੈਂ ਤੁਹਾਨੂੰ ਫੈਕਟਸ ਦੱਸ ਰਿਹਾ ਜੀ ਕੇਸ ਮੈਂ ਨਹੀਂ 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 ਮੈਂ ਤੁਹਾਨੂੰ ਫਾਈਲ ਦੇ ਫੈਕਟਸ ਦੱਸ ਰਿਹਾ ਵਾਂ।
ਨਾ ਨਾ ਨਾ, ਫਾਈਲ ਦਾ ਫੈਕਟ ਤਾਂ ਉੱਥੇ ਹੀ ਡਾਊਟਫੁਲ ਹੋ ਗਿਆ ਨਾ, ਜਦੋਂ ਚੋਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਪਰਚਾ ਦਰਜ ਕਰਤਾ।
ਹੁਣ
You are authorised to register a case, ਪਰ ਜੇ 2 ਦਿਨ ਬਾਅਦ,
ਸਾਡੇ ਕੋਲ ਸਾਡੇ ਕੋਲ ਸਾਡੇ ਕੋਲ ਜੀ ਕੋਈ ਵੀ ਕੰਪਲੇਂਟ ਕਿਸੇ ਆਮ ਬੰਦੇ ਦੇ,
ਪਰਚਾ 10 ਦਿਨ ਹੋ ਗਏ ਸਰ।
ਉਹ ਤਾਂ ਹੁਣ ਤੁਸੀਂ ਐਂ ਕਹਿੰਦੇ, ਹੁਣ ਕੀ ਕਹੋਗੇ?
ਕਿਸੇ ਐਮਸੀ ਦੇ, ਕਿਸੇ ਐਮਐਲਏ ਦੇ, ਐਮਪੀ ਦੇ, ਅਸੀਂ ਡਿਸਾਈਡ ਮੈਰਿਟ ਤੇ ਕਰਨੀ ਸੀ ਜੀ।
ਪਰ ਮੈਨੂੰ ਇਤਬਾਰ ਸੀਗਾ ਵੀ ਤੁਸੀਂ ਮੇਰੇ ਨਾਲ ਪ੍ਰੋਮਿਸ ਕੀਤਾ ਸੀ ਕਿ ਕੋਈ ਕਿਸੇ ਤੇ ਪਰਚਾ ਮੈਂ ਕਰੂੰਗਾ ਨਹੀਂ।
ਨਹੀਂ, ਗਲਤ ਪਰਚਾ ਨਹੀਂ ਜੀ। ਜੇ ਸਾਡੇ ਕੋਲ ਐਵੀਡੈਂਸ ਉਹਦਾ ਆਇਆ।
ਕਦੇ ਪੁਲਿਸ ਨੇ ਅੱਜ ਤੱਕ ਜਿੰਨੇ ਪਰਚੇ ਕੀਤੇ, ਕਦੇ ਪੁਲਿਸ ਨੇ ਕਿਹਾ ਵੀ ਮੈਂ ਗਲਤ ਕੀਤਾ? ਉਹਨਾਂ ਦੇ ਜੇ ਫੀਮ ਰੱਖ ਕੇ ਵੀ
ਨਹੀਂ, ਗਲਤ ਹੁੰਦੇ ਬਹੁਤ। ਨਹੀਂ, ਬਹੁਤ ਪਰਚੇ ਕੈਂਸਲ ਹੁੰਦੇ ਜਿਹੜੇ ਝੂਠੇ ਪਰਚੇ ਮਦਈ ਵੱਲੋਂ ਦਰਜ ਕਰ ਰਹੇ ਸੀ।
ਸਰ, ਉਹ ਕੈਂਸਲ ਸਾਡੇ ਵਰਗਾ ਦਾ ਬੰਦਾ ਅੰਦਰ ਰਿਹਾ ਹੁੰਦਾ ਨਾ ਵਿਚਾਰਾ, ਉਸ ਤੋਂ ਬਾਅਦ ਕੈਂਸਲ ਹੁੰਦਾ।
ਨਹੀਂ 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 ਨਹੀਂ, ਅਰੈਸਟ ਅਸੀਂ ਫੇਰ ਪਾਵਾਂਗੇ, ਸਾਡੇ ਕੋਲ ਐਵੀਡੈਂਸ ਹੋਊਗਾ। ਪਰਚਾ ਮਦਈ ਨੇ ਜੋ ਸਟੇਟਮੈਂਟ ਦਿੱਤੀ।
ਨਹੀਂ ਨਹੀਂ, ਹੁਣ ਐਵੀਡੈਂਸ ਤਾਂ ਆਉਣਾ ਹੀ ਨਹੀਂ। ਇਹ ਤੋਂ ਬਾਅਦ ਤੁਸੀਂ ਕਹਿੰਦੇ ਵੀ ਉਹ ਅਰੈਸਟ ਐਵੀਡੈਂਸ ਹੈ ਨਹੀਂਗਾ, ਉਹਨੂੰ ਛੱਡ ਦਿੱਤਾ ਗਿਆ ਕਿਉਂਕਿ ਪ੍ਰੈਸ਼ਰਾਈਜ਼ ਜੇ ਸਾਡਾ ਪ੍ਰਧਾਨ ਬਣ ਗਿਆ।
ਨਹੀਂ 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 ਨਹੀਂ,
ਜੇ ਸਾਡਾ ਡਿੱਕ ਡੋਲੇ ਹੋ ਗਈ ਗੱਲ, ਤਾਂ ਫੇਰ ਉਹਨੂੰ ਤੁਸੀਂ ਉਠਾ ਲੈਣਾ।
ਉਸ ਚੀਜ਼ ਦਾ ਇਸ ਪਰਚੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ।
ਮੈਂ ਅੱਗੇ ਤੁਹਾਡੀ ਜ਼ਿੰਮੇਵਾਰੀ ਚੱਕ ਲਈ ਸੀ, ਠੇਕਾ ਚੱਕਦਾ, ਪਰ ਮੈਂ ਆਖਿਆ ਵੀ ਹੁਣ ਯੰਗ ਮੁੰਡਾ ਸਾਡੇ ਭਰਾ ਨੇ, ਉਹ ਠੇਕਾ ਵੀ ਸਾਡਾ ਤਾਂ ਤੋੜਤਾ।
ਨਹੀਂ, ਮੈਂ ਤੁਹਾਨੂੰ ਦੱਸਦਾ ਜੀ, ਮੈਂ ਨਹੀਂ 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 ਨਹੀਂ, ਮੈਨੂੰ ਇਸ ਚੀਜ਼ ਨਾਲ
ਮੈਂ ਆਖਿਆ ਵੀ ਨਾ ਨਾ, ਮੈਂ ਕਿਹਾ ਡਿਪਟੀ ਸਾਹਿਬ ਬਿਲਕੁਲ ਝੂਠ ਨਹੀਂ ਬੋਲਦਾ, ਸਾਡਾ ਭਰਾ ਹੈ, ਉਹ ਮੈਨੂੰ ਦੱਸੇਗਾ ਜੇ ਕੋਈ ਐਸੀ ਗੱਲ ਹੋਏਗੀ। ਉਹ ਤੁਸੀਂ ਚੱਕ ਕੇ, ਐਕਚੁਅਲੀ ਤਾਂ ਤੁਹਾਡਾ ਜਿਹੜਾ ਐਸਐਸਪੀ ਸਾਹਿਬ ਹੈ ਨਾ, ਉਹਨੇ ਜਮਾਂ ਬੂਟ ਹੀ ਖੋਲਤੇ ਹੈ ਸਰਕਾਰ ਦੇ।
ਜੀ, ਇਸ ਚੀਜ਼ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ ਗਾ ਜੀ। ਜੇ ਇਸ ਦੇ ਵਿੱਚ ਐਵੀਡੈਂਸ ਸੀਗਾ ਵਾ ਤਾਂ ਮੁਕੱਦਮੇ ਦੇ ਵਿੱਚ ਦਰਜ ਹੋਇਆ ਜੀ।
ਆਈਪੀਐਸ ਆਫੀਸਰ ਹੈ, ਜਮਾਂ ਹੱਦ ਮੁਕਾਤੀ ਉਸ ਬੰਦੇ। ਤੁਹਾਡਾ ਘੱਟ ਕਸੂਰ ਹੈ।
ਇਹਨੇ ਕੋਈ ਕਸੂਰ ਦੀ, ਕੋਈ ਕਿਸੇ ਦਾ ਕਸੂਰ ਨਹੀਂ ਜੀ।
ਕਪਤਾਨ ਬੀਇੰਗ ਏ ਆਈਪੀਐਸ ਆਫੀਸਰ ਨਾਲੇ ਸਾਰੇ ਕੰਮ ਕਰੀ ਜਾਂਦਾ ਹੈ, ਨਾਲੇ ਸਾਰੇ ਧੰਦੇ ਕਰੀ ਜਾਂਦਾ ਹੈ, ਨਾਲੇ ਸਿਸਟਮ ਉਹਨੇ ਜਮਾਂ ਸਰਕਾਰ ਦੇ ਅੱਗੇ ਮਤਲਬ ਕਿ ਬੂਟ ਲਾ ਦਿੱਤੇ। ਮੈਂ ਤਾਂ ਮੈਨੂੰ ਉਮੀਦ ਨਹੀਂ ਸੀ ਵੀ
ਚਲੋ, ਤੁਹਾਡੀ ਜੋ ਗੱਲ ਹੈਗੀ ਹੈ ਜੀ,
ਨਹੀਂ, ਚਲੋ ਅਸੀਂ ਤਾਂ ਜੀ।
ਆਈਪੀਐਸ ਆਫੀਸਰ ਇਦਾਂ ਕਰਦਾ ਹੁੰਦਾ।
ਬਟ ਜੇ ਹਾਂ, ਜਿਹੜੀ ਇਸ ਪਰਚੇ ਦੀ ਗੱਲ ਉਹ ਮੈਂ ਤੁਹਾਨੂੰ ਆਪੇ ਦੱਸ ਰਿਹਾ ਜੀ। ਇਸ ਬੰਦੇ ਨੇ ਮੇਰੇ ਕੋਲ ਆ ਕੇ ਮੰਨਿਆ ਵੀ ਬੰਦਾ ਅਸੀਂ ਬਾਹਰ ਭੇਜਿਆ and he was having not any license to work as a agent.
Aman ਵੱਲੋਂ ਮੁੜ ਕੇ ਪਰਚਾ ਦਰਜ ਹੋਇਆ, ਉਹਦੀ ਗੱਲਬਾਤ ਸਾਰੀ ਚੱਲ ਰਹੀ ਹੈ।
ਉਹ ਸਰਦਾਰ ਨਾ ਯਾਰ, ਇਹ ਕਰ ਨਹੀਂ ਮੈਨੂੰ ਪਤਾ ਹੈ you have to justify your ਪਰਚਾ, ਬਟ ਉਹ ਪਰਚਾ ਹੋਇਆ ਬ੍ਰਦਰ, ਪਤਾ ਕੀ ਹੈ, ਕੋਈ ਫਰਕ ਨਹੀਂ ਪੈਂਦਾ, ਸਾਡਾ ਤਾਂ ਹੋਰ ਬੰਦਾ ਇੱਕ ਮਜ਼ਬੂਤ ਹੋ ਗਿਆ।
This is the fact ਜੀ। ਯਾਰ ਦੱਸੋ ਸਰ, ਮੈਂ ਤੁਹਾਨੂੰ ਫੈਕਟ ਦੱਸ ਰਿਹਾ ਜੀ। ਜੀ।
This is all bullshit what police is doing. ਤੇ ਜਿਹੜੀਆਂ ਸਰਕਾਰਾਂ ਕਰਾਉਂਦੀਆਂ, ਇਹ ਸਰਕਾਰ ਬਦਲਾਵ ਇਸ ਕਰਕੇ ਬਣੀ ਸੀ ਕਿ ਇਹ ਕਾਂਗਰਸੀਆਂ ਤੇ ਅਕਾਲੀਆਂ ਨਾਲੋਂ ਡਿਫਰੈਂਟ ਸਰਕਾਰ ਹੋਊ, ਪਰ ਇਹਨਾਂ ਨੇ ਤਾਂ ਮਾਂ ਦੇ ਸ਼ੇਰਾਂ ਨੇ ਹੱਦ ਹੀ ਟਪਾ ਦਿੱਤੀ। ਇਹ ਵੱਲ ਹੀ ਨਹੀਂ
ਤੁਸੀਂ ਆਹ ਦੇਖੋ, ਬਿਲਕੁਲ ਓਪਨ ਹਾਊਸ ਆ ਵੀ ਕੋਈ ਵੀ ਐਮਸੀ ਆਵੇ, ਆਪਦਾ ਵੋਟ ਪਾਵੇ, ਜਿਹਦੀ ਮੈਜੋਰਿਟੀ ਹੋਈ ਉਹਦਾ ਬੰਦਾ ਬਣ ਜਾਊਗਾ ਜੀ।
ਓਪਨ ਹਾਊਸ ਓਪਨ ਹਾਊਸ ਅੰਮ੍ਰਿਤਸਰ ਵੀ ਵੇਖਿਆ, ਇੱਥੇ ਵੇਖਿਆ, ਹੁਣ ਸਾਨੂੰ ਤੁਹਾਡਾ ਐਸਡੀਐਮ ਵੇਖ ਲਓ।
ਨਹੀਂ, ਪਰ ਤੁਸੀਂ ਇੱਥੇ ਦੇਖ ਲਓ ਜੀ। ਤੁਹਾਡੇ ਜਿੰਨੇ ਐਮਸੀ ਆ ਜੀ, ਉਹਨੇ ਆ ਕੇ ਬੈਠੇ ਹੋਏ ਆ, ਅਸੀਂ ਕਿਸੇ ਨੂੰ ਕੋਈ ਰੋਕਿਆ ਨਹੀਂ ਜੀ।
ਨਹੀਂ, ਤੇ ਕਿੰਨੇ ਦੇ ਉਹ ਭਾਜੀ, 11 ਵਜੇ ਦੇ ਭਾਈ ਦੇ ਆ।
ਜੀ।
ਹੁਣ ਐਸਡੀਐਮ ਗਾਇਬ ਹੋ ਗਿਆ।
ਹੋਈ ਐਸਡੀਐਮ ਸਾਹਿਬ ਨਾਲ ਗੱਲ ਤੁਹਾਡੀ ਕੋਈ?
ਡੀਸੀ ਨਾਲ ਹੋਈ ਹੈ, ਕਹਿੰਦੇ ਆ ਰਹੇ ਆ, ਮੰਤਰੀ ਨੂੰ ਛੱਡਣ ਗਏ।
ਆ ਰਹੇ, ਬਸ ਆ ਜਾਣਗੇ। ਜਿਹਦੀ ਮੈਜੋਰਿਟੀ ਹੋਈ ਉਹਦਾ ਬਣ ਜਾਣਾ ਜੀ ਪ੍ਰਧਾਨ, ਕੋਈ ਉਸ ਤੇ।
ਇੱਕ ਤਾਂ ਭਜਾਤਾ ਤੁਸੀਂ ਸਾਡਾ ਮੈਜੋਰਿਟੀ। ਕੱਲ ਨੂੰ ਜੇ ਇਹ ਅੱਜ ਕੈਂਸਲ ਹੋਈ ਤਾਂ ਕੱਲ ਨੂੰ ਇੱਕ ਪਰਚਾ ਖੋਸਾ ਹੋਰ ਦੇ ਦੇਗਾ।
ਨਹੀਂ, ਨਹੀਂ, ਲੈ, ਬਿਲਕੁਲ ਵੀ ਨਹੀਂ, ਨਹੀਂ, ਨਹੀਂ।
ਅਗਲਾ ਹੋਰ ਐਮਸੀ ਦੇ ਖਿਲਾਫ ਕੋਈ ਐਪਲੀਕੇਸ਼ਨ ਤਾਂ ਨਹੀਂ ਹੈ?
ਨੋ, ਕੋਈ ਪੈਂਡਿੰਗ ਐਪਲੀਕੇਸ਼ਨ ਨਹੀਂ ਸਾਡੇ ਕੋਲ।
ਮੈਂ ਕਿਹਾ ਕਿਤੇ ਕੱਲ ਨੂੰ ਪਤਾ ਲੱਗੇ ਅੱਜ ਕੈਂਸਲ ਹੋ ਜਾਏ, ਅੱਜ ਹੀ ਆਈ
ਨਹੀਂ, ਫੈਕਟ ਹੈ ਜੀ, ਕੋਈ ਵੀ ਐਪਲੀਕੇਸ਼ਨ ਪੈਂਡਿੰਗ ਨਹੀਂ ਹੈ। ਨਹੀਂ, ਨਹੀਂ।
ਚਲੋ, don't worry.
ਤੇ ਆਪਾਂ ਨੂੰ ਵੀ ਇਹ ਜਾਣ ਬੁੱਝ ਕੇ ਆ।
ਦੇਖੋ, ਗੱਲ ਇਹ ਹੈ ਵੀ ਜਿਹੜੀ ਸਰਕਾਰ ਹੈ,
ਹਾਂਜੀ,
ਇਹ ਬਹੁਤ ਚੰਗਾ ਕੰਮ ਕਰ ਰਹੀ ਹੈ।
ਚੰਗਾ ਕੰਮ ਹੈ ਜੀ।
ਚੰਗਾ ਮੈਂ ਇਸ ਕਰਕੇ ਕਿਹਾ ਵੀ ਇਹ ਸਾਡੀਆਂ ਦੁਬਾਰੇ ਜਿਹੜੀਆਂ 2027 ਚ ਸਾਡੀ ਵਾਪਸੀ ਆਉਣ ਤੇ ਇਹ ਸਰਕਾਰ ਨੇ ਮੋਹਰ ਲਾ ਰਹੀ ਹੈ।
ਮੋਹਰ ਲਾਤੀ।
ਔਰ ਇਹਨਾਂ ਨੇ ਕਿਹਾ ਵੀ ਅਸੀਂ ਸਰਕਾਰ ਦੁਬਾਰਾ ਜਿਹੜੀ ਹੈ ਉਹ ਅਸੀਂ ਆਪਦੀ ਰੱਖਣੀ ਨਹੀਂ ਹੈ। ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਜਿਹੜਾ ਹੋ ਰਿਹਾ ਹੈ, ਆ ਨਫਰੀ ਕਿੰਨੀ ਖੜੀ ਹੈ, ਕਿਵੇਂ ਪੁਲਿਸ ਲੱਗੀ ਖੜੀ ਹੈ, ਫੇਅਰ ਐਂਡ ਫ੍ਰੀ ਇਲੈਕਸ਼ਨ ਹੋਣਾ ਚਾਹੀਦਾ ਹੈ। ਇਹ ਕਿਉਂ ਖੜੀ ਹੈ ਇੱਥੇ?
ਬਿਲਕੁਲ।
ਇੰਨੀ ਪੁਲਿਸ ਕਿਉਂ ਖੜੀ ਹੈ?
ਬਿਲਕੁਲ ਜੀ।
ਕੋਈ ਗੁੰਡਾਗਰਦੀ, ਕੋਈ ਗੈਂਗਸਟਰ, ਕੋਈ ਲਾਰੈਂਸ ਬਿਸ਼ਨੋਈ ਨੂੰ ਫੜਨ ਵਾਸਤੇ ਖੜੀ ਹੈ?
ਬਿਲਕੁਲ, ਇਹ ਤਾਂ ਨਾਰਮਲ ਚੋਣ ਆ।
ਇਹ ਇਸ ਕਰਕੇ ਫੜੀ ਹੈ ਵੀ ਅਸੀਂ ਕੌਂਸਲਰ ਜਿਹੜੇ ਜਿੱਤੇ ਆ, ਉਹਨਾਂ ਨੂੰ ਡਰਾਉਣ ਵਾਸਤੇ ਵੀ ਦੇਖੋ ਕਿੰਨੀ ਪੁਲਿਸ ਲੱਗੀ ਹੈ।
ਬਿਲਕੁਲ।
ਇਹ ਨਾਰਮਲ ਪ੍ਰੋਸੈਸ ਹੈ।
ਠੀਕ ਹੈ ਜੀ।
ਬੰਦੇ ਚੱਲ ਕੇ ਆਉਣ। ਤੁਸੀਂ ਅੰਮ੍ਰਿਤਸਰ ਵੇਖਿਆ ਹੋਣਾ, ਪੁਲਿਸ ਕਮਿਸ਼ਨਰ ਬਾਹਰ ਤੁਰਿਆ ਫਿਰਦਾ ਸੀ ਆ ਕੇ ਖੜ ਕੇ, ਸਾਰਾ ਪੁਲਿਸ, ਡੀਐਸਪੀ ਹੁਣ ਬਾਹਰ।
ਬਿਲਕੁਲ।
ਅੱਜ ਹੁਣ ਚੋਰਾਂ ਨੂੰ ਵੀ ਮੌਜ ਹੈ। ਹੁਣ ਜਦੋਂ ਪੁਲਿਸ ਇਹੋ ਜਿਹੇ ਕੰਮ ਤੇ ਹੁੰਦੀ ਹੈ ਜਾਂ ਜਿੱਥੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਆਉਂਦੇ ਆ, ਪੁਲਿਸ ਉੱਥੇ ਜਾ ਵੜਦੀ, ਉਦੋਂ ਚੋਰ ਤੇ ਲੁਟੇਰੇ ਲੁੱਟਣ ਲੱਗ ਪੈਂਦੇ ਆ ਵੀ ਪੁਲਿਸ ਆਪਦੇ ਕੰਮ 'ਚ ਵਿਅਸਤ ਹੈ। ਅੱਜ ਹੁਣ ਥਾਣੇ ਖਾਲੀ ਹੈ, ਪੁਲਿਸ ਇੱਥੇ ਸਾਰੀ। ਸੋ ਕਹਿਣ ਦਾ ਮਤਲਬ ਇਹਨਾਂ ਨੇ ਟੈਰਰ ਕ੍ਰੀਏਟ ਕਰਦੇ ਆ, ਟੈਰਰ। ਹੁਣ ਤੁਸੀਂ ਦੇਖਿਆ ਡੀਐਸਪੀ ਕੀ ਕਹਿ ਰਿਹਾ? ਡੀਐਸਪੀ ਕਹਿ ਰਿਹਾ, ਐਸਐਚਓ ਕਹਿ ਰਿਹਾ ਕਿ ਅਸੀਂ ਇੱਕ ਪਰਚਾ ਦਰਜ ਕੀਤਾ ਹੈ, ਬੜਾ ਜਾਇਜ਼ ਪਰਚਾ ਸੀ ਸਾਡੇ ਕੋਲ। ਕੱਲ ਚੋਣ ਹੈ, ਅੱਜ ਰਾਤ ਨੂੰ ਪਰਚਾ ਦਰਜ ਕਰਤਾ। ਬਈ ਤੂੰ ਬਾਅਦ ਚ ਕਰਦੇ ਜਾਂ ਪਹਿਲਾਂ ਕਰ ਲੈਂਦਾ, 25-30 ਦਿਨ ਹੋ ਗਏ। ਸੋ ਪੁਲਿਸ ਅਫਸਰਾਂ ਦਾ ਤਾਂ ਕੋਈ ਇਤਬਾਰ ਨਹੀਂ, ਇਹਨਾਂ ਦੇ ਰੋਜ਼ ਹੈਂਡ ਗ੍ਰਨੇਡ ਡਿੱਗਦੇ ਆ, ਬੰਬ ਡਿੱਗਦੇ ਆ, ਇਹਨਾਂ ਨੂੰ ਉਧਰ ਕੋਈ ਧਿਆਨ ਨਹੀਂ। ਇਹਨਾਂ ਦਾ ਧਿਆਨ ਹੈ
ਪਰ ਕਿਤੇ ਨਾ ਕਿਤੇ ਅਧਿਕਾਰੀਆਂ ਨੂੰ ਬਾਅਦ ਚ ਭੁਗਤਣਾ ਵੀ ਪੈਂਦਾ ਜਦੋਂ ਕੋਰਟ 'ਚ ਜਾ ਵੜਦੇ ਆ ਮਸਲੇ।
ਇਹਨਾਂ ਦਾ ਧਿਆਨ ਹੈ, ਇਹਨਾਂ ਦਾ ਧਿਆਨ ਹੈ ਕਿ ਇਹੋ ਜਿਹੇ ਕੰਮਾਂ 'ਚ ਸਰਕਾਰ ਨੂੰ ਖੁਸ਼ ਕਰੀਏ। ਅਧਿਕਾਰੀਆਂ ਨੂੰ ਤਾਂ ਭੁਗਤਣਾ ਪੈਣਾ।
ਠੀਕ ਹੈ।
ਹੁਣ ਡਿਪਟੀ ਕਮਿਸ਼ਨਰ ਨੇ ਮੇਰੇ 25 ਸਰਪੰਚਾਂ ਦੇ ਕਾਗਜ਼ ਅੜਾਤੇ ਸੀ ਮੁਕਤਸਰ ਦੇ ਨੇ। ਹੁਣ ਕਿੱਥੇ ਹੈ ਮੁਕਤਸਰ ਡਿਪਟੀ ਕਮਿਸ਼ਨਰ?
ਠੀਕ ਹੈ।
ਜਦੋਂ ਸਾਡਾ ਵੇਲਾ ਆ ਜਾਣਾ ਹੈ, ਉਦੋਂ ਅਸੀਂ ਹਿਸਾਬ ਕਿਤਾਬ ਕਰਨਾ।
ਬਿਲਕੁਲ।
ਮੈਂ ਤਾਂ ਅਕਸਰ ਕਹਿਣਾ ਹੈ ਔਰ ਮੈਂ ਹੁਣ ਵੀ ਇਹ ਗੱਲ ਕਹਿਣਾ ਕਿ ਬਾਬਾ ਕਿਰਪਾ ਕਰੇ, ਸਰਕਾਰ ਆਵੇ, ਘੱਟੋ ਘੱਟ 10 ਐਸਪੀ ਡਿਸਮਿਸ, 15-20 ਡੀਐਸਪੀ ਡਿਸਮਿਸਡ, 25-30 ਐਸਐਚਓ ਡਿਸਮਿਸ ਕਰਕੇ ਇਹਨਾਂ ਤੇ ਮੁਕੱਦਮੇ ਦਰਜ ਕਰਕੇ ਕਰੀ ਹੱਥ ਖੜੀ ਲਾ ਕੇ ਅੰਦਰ ਕਰਦੇ ਔਰ ਕਾਨੂੰਨ ਬਣਾਵਾਂਗੇ ਵਿਧਾਨ ਸਭਾ 'ਚ। ਐਸਾ ਕਾਨੂੰਨ ਬਣਨਾ ਚਾਹੀਦਾ ਵੀ ਜਿਹਨੇ ਜਿਹਦੇ ਤੇ ਪਰਚਾ ਦਿੱਤਾ ਹੈ, ਜੇ ਉਹ ਪਰਚੇ 'ਚੋਂ ਬਰੀ ਹੋ ਗਿਆ ਤਾਂ ਐਸਐਚਓ ਨੂੰ ਤੇ ਉਸ ਜਿਹੜਾ ਆਈਓ ਹੋਊਗਾ ਉਹਦੀ ਨੌਕਰੀ 5 ਸਾਲਾਂ ਦੀ ਕੱਟ ਕੇ ਤੇ 10,000 ਉਹਦੀ ਤਨਖਾਹ ਕੱਟ ਲੈਣੀ ਚਾਹੀਦੀ ਹੈ, ਕਿਉਂਕਿ ਬੰਦਾ ਅੰਦਰ ਲਾਇਆ ਹੁੰਦਾ ਹੈ, ਉਸ ਤੋਂ ਬਾਅਦ ਕੋਰਟ ਉਹਨੂੰ ਬਰੀ ਕਰ ਦਿੰਦੀ ਹੈ।
ਬਿਲਕੁਲ, ਬੰਦੇ ਦਾ ਤਾਂ ਬੰਦਾ ਦਾਗੀ ਹੋ ਜਾਂਦਾ ਜੀ।
ਇਹ ਪੁਲਿਸ ਦੇ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਲੋੜ ਹੈ ਵੀ ਇਸ ਤੋਂ ਬਾਅਦ ਸਰਕਾਰ ਜਿਹਦੀ ਮਰਜ਼ੀ ਆਵੇ, ਚਾਹੇ ਕਾਂਗਰਸ ਦੀ ਆਵੇ, ਅਕਾਲੀਆਂ ਦੀ ਆਵੇ, ਝਾੜੂ ਦੀ ਆਵੇ, ਕੋਈ ਪੁਲਿਸ ਮੁਲਾਜ਼ਮ ਕਹੂਗਾ ਮੈਂ ਪਰਚਾ ਨਹੀਂ ਦੇਣਾ, ਯੰਗ ਮੁੰਡਾ ਅਫਸਰ ਕਹੂਗਾ ਮੈਂ ਨਹੀਂ ਪਰਚਾ ਦਿੰਦਾ ਜੀ, ਮੇਰੀ ਬਦਲੀ ਕਰ ਦਿਓ। ਹੁਣ ਇਹ ਪਰਚਾ ਕਰਨ ਵਾਸਤੇ ਐਸਐਚਓ ਲੱਗਦੇ ਹੈ ਕਿ ਬਾਈ ਫਿਰ ਮੇਰਾ ਕੰਮ ਤਾਂ ਚੱਲੂਗਾ, ਮੈਨੂੰ ਐਸਐਚਓ ਲਵਾ ਦੇ, ਮੈਂ ਪਰਚਾ ਦੇ ਦੂੰ। ਸੋ ਇਹ ਸਾਰਾ ਜਿਹੜਾ ਸਿਸਟਮ ਹੈ, ਇਹ ਬਦਲਾਵ ਦੀ ਜਿਹੜੀ ਪਾਰਟੀ ਸੀ ਇਹਨਾਂ ਨੇ ਸਾਡਾ ਇਹ ਵਧੀਆ ਬਣਾਤਾ। ਇਹ ਜੇ ਢੰਗ ਤਰੀਕੇ ਤਾਂ ਕਾਂਗਰਸ ਨੂੰ ਆਉਂਦੇ ਹੀ ਨਹੀਂ ਸੀ, ਨਾ ਕਿਸੇ ਜਿਹੜੀਆਂ ਆਮ ਪਾਰਟੀਆਂ ਸੀ ਅਕਾਲੀ ਦਲ ਨੂੰ ਆਉਂਦੇ ਸੀ। ਇਹ ਨਵਾਂ ਤਰੀਕਾ, ਨਵਾਂ ਦੌਰ ਹੈ। ਸੋ ਅੱਜ ਹੁਣ 11 ਵਜੇ ਦਾ ਟਾਈਮ ਸੀ, ਐਸਡੀਐਮ ਹੁਣ 12, 12:15 ਹੋ ਗਏ, ਅਜੇ ਐਸਡੀਐਮ ਦਾ ਪਤਾ ਨਹੀਂ ਵੀ ਕਿੱਥੇ ਲਾਪਤਾ ਹੈ। ਚੋਣ ਵਾਲੇ ਦਿਨ ਇਹ ਕਿਹਦੀ ਜ਼ਿੰਮੇਵਾਰੀ ਬਣਦੀ ਹੈ ਜੀ? 11 ਵਜੇ ਦਾ ਸਾਨੂੰ ਟਾਈਮ ਦੇ ਕੇ ਤੇ 12:15 ਹੋ ਗਏ।
ਬਿਲਕੁਲ ਜੀ।
ਅੰਦਰ ਉੱਥੇ ਹੁਣ ਬੈਠੇ ਤਾਂ ਅਸੀਂ ਹੌਸਲੇ ਵਾਸਤੇ ਹੁਣ ਮੈਂ ਚੱਲ ਕੇ ਆਏ, ਪਤਾ ਨਹੀਂ ਹਜੇ ਅੰਦਰ ਅਫਸਰ ਕਿਹਨੂੰ ਕਿਹਨੂੰ ਡਰਾਊਗਾ ਕੋਈ ਵੀ ਆ ਜਾ ਬਾਈ, ਨਹੀਂ ਤੇਰੇ ਤੇ ਵੀ ਪਰਚਾ ਦੇ ਦੂੰ, ਉਹਦੇ ਤੇ ਤਾਂ ਦੇਤਾ।
ਬਿਲਕੁਲ ਜੀ।
ਉਹ ਸਾਡੇ ਬੰਦੇ ਦੀ ਲੱਤ ਟੁੱਟੀ ਹੈ ਸੰਦੀਪ ਸੰਧੂ ਜੀ ਦੀ, ਉਹ ਲੱਤ ਟੁੱਟੀ ਚ ਆਉਣਾ ਪਿਆ। ਕਿਉਂ? ਕਿਉਂਕਿ ਬਦਲਾਵ ਦੀ ਸਰਕਾਰ ਹੈ, ਪਤਾ ਨਹੀਂ ਕਿਸ ਵੇਲੇ ਕਿਹੜੇ ਐਮਸੀ ਨੂੰ ਕੋਈ ਚੱਕ ਕੇ ਲੈ ਜੇ।
ਬਿਲਕੁਲ।
ਸੋ ਇਹ ਚੰਗੀ ਗੱਲ ਹੈ, ਕੋਈ ਗੱਲ ਨਹੀਂ, ਇਹ ਨਵੀਆਂ ਪਿਰਤਾਂ ਪਾਓ, ਸੱਚੇ ਪਾਤਸ਼ਾਹ ਕਿਰਪਾ ਕਰੇਗਾ। ਰਹਿ ਗਿਆ 2 ਸਾਲ ਰਹਿ ਗਏ, 2 ਸਾਲ ਤਾਂ ਮਗਰਲੇ 6 ਮਹੀਨੇ ਐਵੇਂ ਹੁੰਦੇ, 1.5 ਸਾਲ ਹੀ ਹੈ ਕੋਈ ਤਾਂ।
ਨਹੀਂ, ਤੁਸੀਂ ਦੱਸ ਤਾਂ ਸਕਦੇ ਹੋ।
ਨਾ, ਅਸੀਂ ਸਿੱਖਿਆ ਲਈ 3 ਸਾਲਾਂ 'ਚ ਬੜੀ, ਸਾਨੂੰ ਪੁਲਿਸ ਨੇ ਵੀ ਸਿਖਾਇਆ, ਸਾਨੂੰ ਪੁਲਿਸ ਨੇ ਵੀ ਸਿਖਾਇਆ।
ਨਹੀਂ, ਪਰ ਕਿਤੇ ਨਾ ਕਿਤੇ ਜਦੋਂ ਕਾਂਗਰਸ ਦੀ ਸਰਕਾਰ ਸੀ ਧੱਕੇਸ਼ਾਹੀ ਤਾਂ ਉਦੋਂ ਵੀ ਹੁੰਦੀ ਰਹੀ ਹੈ ਜੀ।
ਯਾਰ ਅਸੀਂ 18 ਤੇ ਕਿਉਂ ਆਏ?
ਹਾਂਜੀ।
ਅਸੀਂ 18 ਤੇ ਆਉਣ ਦਾ ਕੰਮ, ਸਾਡੇ 'ਚ ਕਮੀਆਂ ਸੀਗੀਆਂ, ਅਸੀਂ 18 ਤੇ ਆਏ ਹਾਂ ਜਨਾਬ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਸਾਨੂੰ ਲੋਕ ਇਹ ਕਹਿੰਦੇ ਸੀਗੇ ਵੀ ਇਹ ਦੋਵੇਂ ਪਾਰਟੀਆਂ ਤੋਂ ਇਹ ਵੱਖਰੀ ਪਾਰਟੀ ਹੈ, ਇਹ ਪਤਾ ਨਹੀਂ ਕਿਹੜੇ ਇਮਾਨਦਾਰਾਂ ਦੀ ਪਾਰਟੀ ਆ ਗਈ ਹੈ।
ਬਿਲਕੁਲ ਜੀ।
ਇਹ ਜਦੋਂ ਹੁਣ ਸਾਰਾ ਕੰਮ ਦੇਖਣਗੇ, ਉਹ ਤਾਂ ਹੀ ਸਾਨੂੰ ਇਹ ਕਹਿ ਰਹੇ ਨਾ ਕਾਂਗਰਸ 7 ਸੀਟਾਂ ਕਿਉਂ ਜਿੱਤੀ ਪਾਰਲੀਮੈਂਟ 'ਚ? ਉਹ ਇਸ ਕਰਕੇ ਜਿੱਤੀ, ਉਹ ਕਹਿੰਦੇ ਵੀ ਇਦੂੰ ਤਾਂ 100 ਗੁਣੇ ਕਾਂਗਰਸ ਚੰਗੀ ਸੀ।
ਹਾਂ।
ਸੋ ਅਸੀਂ ਆਪਦੇ ਆਪ 'ਚ 3 ਸਾਲਾਂ 'ਚ ਸਿੱਖਿਆ, ਸੋਧ ਕਰਾਂਗੇ। ਇਹਨਾਂ ਵਾਲਾ ਜਿਹੜਾ ਪਟਾਰਾ ਸੀ ਉਹ ਨੰਗਾ ਹੋ ਗਿਆ, ਲੋਕਾਂ ਨੂੰ ਪਤਾ ਲੱਗ ਗਿਆ।
27 ਦਾ ਤੁਸੀਂ ਵੀ ਹੋ ਸਕਦੇ ਹੋ ਦਾਅਵੇਦਾਰ।
ਯਾਰ ਮੈਂ ਬਿਲਕੁਲ ਦਾਅਵੇਦਾਰ, ਮੈਂ ਤਾਂ ਯਾਰ 4 ਵਾਰੀ ਬਣ ਗਿਆ, 46 ਸਾਲ ਦੀ ਉਮਰ ਹੈ, ਹੁਣ ਮੈਂ ਫਿੱਟ ਹਾਂ।